ਕਿਉਂ ਬਾਬਾ, ਹੈਗੀ ਆ ਬੈਂਗਣੀ ਵਧੀਆ?
ਬੈਂਗਣੀ, ਬੈਂਗਣੀ ਦਾ ਕੀ ਬਾਤ ਹੈ।
ਹਾਂਜੀ।
ਕਿਵੇਂ ਨੇ ਕਰੇਲੇ?
ਕਰੇਲੇ ਟੌਪ ਦੇ ਜਮਾ।
ਅੱਛਾ।
ਬਾਕੀ ਤੂੰ ਆਪ ਦੇਖ।
ਠੀਕ ਹੈ, ਠੀਕ ਹੈ, ਠੀਕ ਹੈ।
ਕਿਉਂ ਲੱਗਦੇ ਆ ਵਧੀਆ?
ਤੂੰ ਕਹਿੰਦਾ ਸੀ ਬਾਬਾ ਲੋਟ ਨਹੀਂ ਹੋਣੇ ਵਿੱਚ ਬੈਂਗਣੀ ਦੇ।
ਜਮਾ ਲੋਟ ਆ ਗਿਆ, ਇਹ ਵਿੱਚੇ ਬੈਂਗਣੀ ਸਿਆਉਣ ਲੱਗ ਗਈ।
ਤੈਨੂੰ ਕਿਹਾ ਸੀ ਵੀ ਬੈਂਗਣੀ ਦੇ ਵਿੱਚ ਕਰੇਲੇ ਉੱਤੇ ਚਾੜਾਂਗੇ ਬੈਂਗਣੀ ਦੇ।
ਸਹੀ ਗੱਲ ਹੈ, ਨਾਲੇ ਹੁਣ ਬੈਂਗਣੀ ਚੱਲਦੀ ਹੈ, ਨਾਲੇ ਕਰੇਲੇ।
ਹੂੰ ਹੂੰ ਜਾਲ ਪਾਉਣ ਦੀ ਲੋੜ ਨਹੀਂ ਯਾਰ।
ਸਹੀ ਗੱਲ।
ਹੈ, ਜਾਲ ਵਾਲੇ ਪੈਸੇ ਬਚਣਗੇ, ਨਾਲੇ ਕਿੰਨੀ ਖੇਚਲ ਹੁੰਦੀ।
ਲਓ ਭਾਈ, ਆਪਾਂ ਤੋੜ ਲਏ ਕਰੇਲੇ ਬੈਂਗਣੀ ਦੋਨੇ। ਕਮੈਂਟ ਕਰਕੇ ਦੱਸਿਓ ਵੀ ਇਹ ਦੋਨੇ ਚੀਜ਼ਾਂ ਕਾਮਯਾਬ ਹੋਣਗੀਆਂ ਕਿ ਇੱਕ ਇਹਨਾਂ ਚੋਂ। ਬਾਕੀ ਮੇਰਾ ਬਾਬਾ ਤਾਂ ਕਹਿੰਦਾ ਇਹ ਦੋਨੇ ਹੀ ਹੋਣਗੀਆਂ।